ਮੇਰੇ ਹੱਥ 'ਚ ਤਾਂ ਮੇਰਾ ਹੀ ਹੈ ਵੀਰੇ।
ਹਾਂਜੀ ਬਾਈ ਜੀ, iPhone17 Pro Max ਕਿੰਨੇ ਦਾ ਲਿਆ ਬਾਈ ਇਹ?
Pro Max। ਵੀਰੇ 170 ਦਾ ਪੈ ਗਿਆ ਵੀਰੇ।
170 ਦਾ।
ਯੈਸ।
ਕਹਿੰਦੇ ਬਾਈ SonkDaKoiMullNahi ਹੁੰਦਾ, ਤੇ ਬਾਈ ਨੇ ਨਾ ਕਿਸ਼ਤਾਂ ਤੇ 170 ਦਾ ਜਿਹੜਾ iPhone17 Pro Max ਉਹ ਵੀ।
ਹਾਂ ਵੀਰੇ।
ਤੇ ਬਾਈ ਕੀ ਕੰਮ ਕੀ ਕਰਦਾ ਤੈਂ?
ਵੀਰੇ ਝਾੜੂ ਮਾਰਦਾ ਇੱਥੇ।
ਸਫਾਈ ਦਾ ਕੰਮ ਕਰਦਾ।
ਹਾਂ ਵੀਰੇ, ਹਾਂ।
ਤੇ ਕਿੰਨੀ ਕਿਸ਼ਤ ਕਿੰਨੀ ਹੈ ਇਹਦੀ ਜਾਊਗੀ?
ਵੀਰੇ ਇਹਦੀ 4500 ਰੁਪਏ, ਉਹ 45 4800 ਰੁਪਏ ਕਿਸ਼ਤ ਜਾਊਗੀ ਵੀਰੇ 2 ਸਾਲ ਦੀ।
ਵਾਹ ਜੀ ਵਾਹ, 4800 ਰੁਪਈਆ ਕਿਸ਼ਤ ਜਾਊਗੀ। ਤੇ ਕੰਮ ਤੁਸੀਂ ਸਵੀਪਰ ਦਾ ਕਰਦੇ ਹੋ, ਸਫਾਈ ਦਾ ਕਰਦੇ ਹੋ, ਹਾਈਵੇ ਕੰਪਨੀ 'ਚ ਕੰਮ ਕਰਦੇ ਹੋ।
ਸਫਾਈ ਦਾ। ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਹਾਂਜੀ।
ਵਾਹ ਵਾਹ, ਕਿਆ ਬਾਤ ਹੈ। ਇਸੇ ਕਰਕੇ ਕਹਿੰਦੇ ਸਫਾਈ ਉਹਦਾ ਕੋਈ ਸੌਂਕ ਦਾ ਮੁੱਲ ਨਹੀਂ ਹੁੰਦਾ।
ਸ਼ੌਂਕ ਦਾ ਮੁੱਲ ਨਹੀਂ ਹੈਗਾ ਵੀਰੇ, ਬੰਦੇ ਦਾ ਮੁੱਲ ਹੈਗਾ।
ਤੇ ਫਿਰ ਇਹਦੇ ਨਾਲ ਟੌਰ ਬਣ ਜਾਂਦੀ ਪੂਰੀ, ਹੈ ਨਾ?
ਹਾਂ ਹਾਂ ਵੀਰੇ, ਲੈ ਤੋਰ ਮੈਂ ਕਹਿੰਦਾ ਇਹ।
ਇੱਕ ਹੱਥ 'ਚ ਝਾੜੂ, ਇੱਕ ਹੱਥ 'ਚ ਫੋਨ ਕੇ ਟੌਰ ਪੂਰੀ।
ਹੋਰ ਆਹ ਦੇ ਵੀਰੇ, ਇੱਥੇ ਜੇਬ ਇੱਥੇ ਰਹੂਗਾ, ਇੱਥੇ ਐ ਵੱਜੂ ਫਿਰ ਝਾੜੂ। ਬਸ ਵੀਰੇ ਹੁਣ ਇੰਨਾ ਵੀ।
ਕੱਟੀ ਜਾਊਗੀ।
ਉਹ ਜਾਂਦਾ ਜੀ ਬੰਦਾ, ਮੁੰਡਾ ਇਹ ਸਫਾਈ ਦਾ ਕੰਮ ਕਰਦਾ ਹੈ, ਸੈਨੀਟੇਸ਼ਨ ਡਿਪਾਰਟਮੈਂਟ ਦੇ ਵਿੱਚ ਸਵੀਪਰ ਲੱਗਿਆ ਹੋਇਆ। ਪਰ ਇਹ ਕਿ ਇੰਨਾ ਮਹਿੰਗਾ ਫੋਨ, ਸਾਰੇ ਹੈਰਾਨ ਹੋ ਹੋ ਕੇ ਵੇਖ ਰਹੇ ਸਾਡੇ ਬੰਦੇ ਵੀ, ਯਾਰ ਇੰਨਾ ਸ਼ੌਂਕ ਹੈ ਇੰਨਾ ਵੱਡਾ ਬੰਦੇ ਨੂੰ ਕੀ।
ਆਹ ਸੁਪਰਵਾਈਜ਼ਰ ਹੈ ਤਾਂ ਵੀ ਲਿਆ ਜਾਂਦਾ ਜੀ।
ਤੇ ਸਾਡੇ ਵਰਗੇ
ਆਈਫੋਨ ਤੇ ਐਂਡਰੋਇਡ ਤੇ ਆ ਗਏ। ਉਹੀ ਇੱਧਰ ਮੈਨੇਜਰ ਖੜੇ ਆ, ਇਹਨਾਂ ਕੋਲ ਐਂਡਰੋਇਡ ਹੀ ਹੈ ਜੀ।
ਨੇ ਕਈ ਕਈ ਗੱਲਾਂ ਸੋਚਦੇ ਆ। ਆਹੋ,
ਠੀਕ ਹੈ ਜੀ। ਆ ਬਾਕੀ ਸਾਡੇ ਸੁਪਰਵਾਈਜ਼ਰ
ਉਹ ਵੀ ਟੁੱਟਾ, ਉਹ ਵੀ ਟੁੱਟਾ।
ਜਿਹੜੇ 50-50 ਹਜ਼ਾਰ ਲੈਣ ਵਾਲੇ ਸਾਡੇ ਤੇ ਬੰਦੇ ਜਿਹੜੇ ਆ, ਉਹ ਵੀ ਭੈਣ ਚੋ ਦੂਜਾ ਫੋਨ ਚਲਾਈ ਜਾਂਦੇ।
ਓਪੋ ਵੀਵੋ ਚਲਾ ਰਿਹਾ।
ਆਹ ਚਲਾਉਂਦੇ ਸੀ ਤੇ
ਆਹੋ ਦੇਖੋ, ਉਹਦੇ ਵੀ ਜਿਹੜਾ ਗਾਰਡ ਟੁੱਟਿਆ ਹੋਇਆ।
ਗਾਹ ਟੁੱਟਿਆ ਹੋਇਆ।
ਚਲੋ ਕੋਈ ਗੱਲ ਨੀ, ਆਪੇ ਰੱਬ ਦਊਗਾ ਨਾ ਕਦੇ ਨਾ ਕਦੇ।
ਚਲੋ ਕੋਈ ਗੱਲ।
ਚੱਲ ਹੁਣ ਇਹਨੂੰ ਬੰਦ ਕਰ ਤੇ।